ਇਹ ਉਹ ਪਾਵਨ ਸਥਾਨ ਹੈ ਜਿੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀ।
ਨਿਕਲਣ ਦੇ ਫਿਰ ਐਵੇਂ।
ਭਰਾਵਾ ਅੜਿਆ ਹੋਇਆ।
ATM ਹੀ ਫਸ ਗਿਆ, ATM ਨਿਕਲ ਗਿਆ।
ATM ਤਾਂ ਨਿਕਲ ਗਿਆ, ਇੱਥੇ ਪੈਸੇ ਨਹੀਂ ਨਿਕਲੇ।
ਇਧਰ ਕੱਟੇਗਾ ਨਾ ਮੈਸੇਜ।
ਜੇ ਤਾਂ ਆਪਾਂ ਰਾਤ ਵੀ ਜੇ ਖੱਜਲ ਹੋਏ ਆ, ਆਪਾਂ ਨੂੰ ਕਮਰਾ ਵੀ ਸਵੇਰੇ 8 ਵਜੇ ਮਿਲਿਆ ਆ। ਟ੍ਰੇਨ ਜੇ ਆਪਾਂ ਟ੍ਰੇਨ ਦੇ ਰਾਹੀਂ ਆਉਂਦੇ ਆ ਤੇ ਆਪਾਂ ਟਿਕਟ ਕਿੰਨੇ ਕੁ ਦੇਰ ਪਹਿਲਾਂ ਕਰਾਉਣੀ ਆ? ਇੱਕ ਤੇ ਦੀਆਂ ਸਨੈਪਾਂ ਨਹੀਂ ਮੁੱਕਦੀਆਂ ਯਾਰ, ਜਿਹੜੀ ਕਿਹੜੀ ਚੀਜ਼ ਦੇਖਦਾ ਉੱਥੇ ਸਨੈਪ ਪਾਉਣ ਲੱਗ ਜਾਂਦਾ। ਲਓ ਜੀ, ਨਹੀਂ ਮਾਲ ਨਹੀਂ ਖਾਣ ਡਿਆ ਜੀ, ਦਵਾਈ ਖਾਣ ਡਿਆ ਆ। ਐ ਨਾ ਕਹੋ ਜੀ, ਦਵਾਈ ਹੈ ਜੀ। ਹਾਂ, ਉਹ ਨਾ ਬਿਮਾਰ ਹੋ ਗਿਆ ਜੀ, ਇਹ ਨਵਾਂ ਆਇਆ ਨਾ ਤਾਂ ਕਰਕੇ ਮੌਸਮ ਦਾ ਫਰਕ ਪੈ ਜਾਂਦਾ ਜੀ। ਸਾਡੇ ਵਾਲੇ ਹਿਸਾਬ ਵੱਲੋਂ ਮੌਸਮ ਦਾ ਫਰਕ ਪੈ ਜਾਂਦਾ ਜੀ ਥੋੜਾ ਜਿਹਾ। ਬਾਈ ਕਹਿੰਦਾ ਤੇ ਜੇ ਨਾ ਗਲੇ ਗੁਲੇ ਖਰਾਬ ਹੋ ਜਾਂਦੇ ਹਨਾ ਅਮਨ, ਤੇ ਆਪਣੀ
ਲੀਵੋ ਸਿਟਰਾਜਿਨ ਦੇਖ, ਇਹ ਤਾਂ ਸਿਟਰਾਜਿਨ ਆ ਗਈ ਦੂਜੀ ਕਾ।
ਹਾਂ ਵੀ ਗਲਾ ਖਰਾਬ ਹੋ ਜਾਂਦਾ।
ਦਵਾਈ ਦਵਾਈ ਨਾਲ ਲੈ ਕੇ ਆਓ, ਕਿਉਂਕਿ ਮੌਸਮ ਇੱਧਰ ਆ ਕੇ ਥੋੜਾ ਜਿਹਾ ਚੇਂਜ ਹੋ ਜਾਂਦਾ ਤਾਂ ਕਰਕੇ।
ਇਹ ਉਹ ਹੈਗੀ ਲੀਵਲੌਕਸ।
ਤੇ ਆ ਸਾਡੇ ਦੋਨੋਂ ਭਾਈ ਬਿਮਾਰ ਹੋ ਚੁੱਕੇ ਆ, ਇਹਦਾ ਗਲਾ ਖਰਾਬ ਆ ਤੇ ਇਹਨੂੰ ਥੋੜਾ ਜਿਹਾ ਬੁਖਾਰ ਆ। ਕਹਿੰਦੇ ਦਵਾਈ, ਮੈਂ ਕਹਿੰਦਾ
ਲੈ ਆਹ ਦੇਖ ਲਓ ਜੱਗੀ ਜੱਗੀ ਨੇ ਨਜ਼ਰ ਲਾਤੀ ਦਵਾਈ ਨੇ।
ਕਹਿੰਦੇ ਜੇ ਦਵਾਈ ਡਿੱਗ ਕੇ ਖਾਓ ਨਾ, ਡੇਗ ਕੇ ਤੇ ਦੋਨੋਂ ਗੋਲੀਆਂ ਡੇਗ ਲਈਆਂ ਭਾ, ਫਿਰ ਜ਼ਿਆਦਾ ਲੱਗਦੀ ਹੈ।
ਬਾਈ ਮਹਿੰਗੀ ਬਹੁਤ ਆ, ਚੱਕ ਲਾ।
50 ਰੁਪਏ ਦੀ, 50 ਰੁਪਏ ਦੀਆਂ ਦੋ ਗੋਲੀਆਂ ਆਈਆਂ ਵੀਰੇ।
ਤੇਜ਼ਾਬ ਦਾ ਹੀ ਆ, ਮਾਤਾ ਕੋਲੇ ਪਿਆ ਹੋਣਾ।
ਤੇ ਆਪ ਦਾ ਜਿਹਦਾ ਮਰਜ਼ੀ ਆ, ਇਹਦੇ ਤੇਜ਼ਾਬ ਬਣ ਗਿਆ ਆ ਤੇ ਇਹਨੂੰ ਥੋੜਾ ਜਿਹਾ ਜ਼ੁਕਾਮ ਬੁਖਾਰ ਆ, ਲੈ ਵੀ ਖਾ ਲਓ।
ਮੇਰੇ ਨੀ ਤੇਜ਼ਾਬ ਬਣਿਆ। ਲੈ ਫੜੀ ਇੱਕ ਮਿੰਟ ਜੀ।
ਜਾਣਾ ਜੀ ਹਲੇ, ਕੱਲ੍ਹ ਨੂੰ ਜਾਵਾਂਗੇ ਜੀ। 8 ਆ ਜੀ। ਹਾਂਜੀ, ਕੋਈ ਚੱਕਰ ਹੀ ਨਹੀਂ, ਇੱਥੇ ਹੀ
8 ਨੂੰ ਲੈ ਚਲੇਂਗੇ।
ਕਿੰਨੇ ਰੁਪਏ ਸਵਾਰੀ, ਕਿੰਨੇ ਰੁਪਏ ਸਵਾਰੀ, ਕਿੰਨੇ ਰੁਪਏ ਸਵਾਰੀ ਪੁੱਛ ਪਹਿਲਾਂ।
ਮਿਲੋਗੇ। ਆ ਬਾਈ ਦਾ ਨੰਬਰ ਨੋਟ ਕਰੋ। ਕਿੰਨੇ ਰੁਪਏ ਸਵਾਰੀ ਹੈ ਜੀ?
150 ਰੁਪਏ ਸਵਾਰੀ ਭਾਜੀ।
ਨਾ ਨਾ ਰਹਿਣ ਦੇ।
ਸਹੀ ਸਹੀ ਲਾਓ ਯਾਰ, ਐ ਨਹੀਂ ਫਿਰ ਅਸੀਂ ਤੁਹਾਡੇ।
80 ਦਾ ਸਵੇਰੇ ਸਾਨੂੰ ਇੱਕ ਬੰਦਾ ਕਹਿ ਕੇ ਗਿਆ।
ਹਾਂਜੀ,
ਬਣਿਆ ਸਾਰਿਆਂ ਦਾ ਫਿਕਸ ਰੇਟ ਹੈ।
ਨੰਬਰ ਦਿਓ ਤੁਸੀਂ, ਕੋਈ ਨਹੀਂ ਤੁਹਾਡੇ।
11 40
90 11 40, ਹਾਂਜੀ
150 ਨਹੀਂ ਯਾਰ।
ਕਿੱਥੇ ਦੀ 150 ਕਹਿੰਦਾ?
11 13। ਕੀ ਨਾਮ ਆ ਜੀ?
ਕਿੱਥੇ ਦੀ?
ਸ਼ੇਰ ਸਿੰਘ ਜੀ। ਠੀਕ ਹੈ ਜੀ, ਮੈਂ ਫੋਨ ਕਰੂੰਗਾ ਹਾਂਜੀ, ਜਗਦੀਪ ਦੇ ਨਾਂ ਤੇ ਫੋਨ ਆਊਗਾ ਜੀ। ਤੇ ਜਿੱਦਾਂ ਆਪਾਂ ਗੱਲ ਕਰ ਰਹੇ ਸੀ ਨਾ ਵੀ ਮੌਸਮ ਇੱਧਰ ਆ ਕੇ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੈ, ਤੇ ਇਹਨੂੰ ਚੜ੍ਹ ਗਿਆ ਬੁਖਾਰ ਤੇ ਗਲਾ ਖਰਾਬ ਹੋ ਗਿਆ, ਉਹ ਬੰਦੇ ਦੇ ਤੇਜ਼ਾਬ ਬਣ ਗਿਆ ਆ। ਹੁਣ ਇਹਨਾਂ ਨੂੰ ਦਵਾਈ ਦਿੱਤੀ ਆ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਸੱਚਖੰਡ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਤੇ ਇੱਕ ਹੋਰ ਗੱਲ ਆਪਾਂ ਤੁਹਾਨੂੰ ਦੱਸਣੀ ਸੀ, ਜਿੱਦਾਂ ਵੀ ਆਪਾਂ Hazur sahib ਆਉਂਦੇ ਹਾਂ ਤੇ ਟ੍ਰੇਨ, ਜੇ ਆਪਾਂ ਟ੍ਰੇਨ ਦੇ ਰਾਹੀਂ ਆਉਂਦੇ ਹਾਂ ਤੇ ਆਪਾਂ ਟਿਕਟ ਕਿੰਨੇ ਕੁ ਦੇਰ ਪਹਿਲਾਂ ਕਰਾਉਣੀ ਆ? ਜੇ ਤਾਂ ਤੁਸੀਂ 10-15 ਦਿਨ ਪਹਿਲਾਂ ਟਿਕਟ ਆਪਣੀ ਕਰਾਉਂਦੇ ਹੋ ਤਾਂ ਫਿਰ ਤੁਹਾਨੂੰ ਮਿਲੂਗੀ ਅੱਧੀ ਕੁ ਸੀਟ।
ਸਾਰੀਆਂ ਰੱਸੀ ਦੇ ਨਾਲ
ਜੇ ਤੁਸੀਂ ਲਗਭਗ 2.5-3 ਮਹੀਨੇ ਪਹਿਲਾਂ ਟਿਕਟ ਕਰਾਉਂਗੇ ਤਾਂ ਤੁਹਾਨੂੰ ਫੁੱਲ ਸੀਟ ਮਿਲੂਗੀ, ਕਿਉਂਕਿ ਟਿਕਟਾਂ ਜਿਹੜੀਆਂ ਨੇ ਨਾਲ ਦੀ ਨਾਲ ਬੁਕਿੰਗ 'ਤੇ ਜਾਂਦੀਆਂ ਰਹਿੰਦੀਆਂ ਨੇ, ਬੁੱਕ ਹੁੰਦੀਆਂ ਰਹਿੰਦੀਆਂ ਨੇ। ਇਸ ਕਰਕੇ ਸਾਡੀਆਂ ਵੀ 2 ਟਿਕਟਾਂ ਕੈਂਸਲ ਹੋ ਗਈਆਂ ਸੀ। ਕਿੱਧਰ ਜਾ ਰਹੇ ਆ?
ਮਾੜਾ ਜਿਹਾ ਚੀਜ਼ ਬਣਵਾਉਣੀ ਆ ਆਪਾਂ ਆਪਣੇ ਸ਼ੋਰੂਮ।
ਉਹ ਇੱਕ ਤੇ ਦੀਆਂ ਸਨੈਪਾਂ ਨਹੀਂ ਮੁੱਕਦੀਆਂ ਯਾਰ, ਜਿਹੜੀ ਕਿਹੜੀ ਚੀਜ਼ ਦੇਖਦਾ ਉੱਥੇ ਸਨੈਪ ਪਾਉਣ ਲੱਗ ਜਾਂਦਾ। ਹੁਣ ਇਹ ਆਹ ਸਾਹਮਣੇ ਆਹ ਨਾ ਕਹਿੰਦਾ ਇੱਦਾਂ ਨਾਮ ਲਿਖਾਉਣਾ ਆ ਤੇ ਇਹਦੀ ਸਨੈਪ ਆ ਰਿਹਾ।
ਆਪਾਂ ਯਾਰ ਨਾਂ ਲਿਖਣਾ ਇਦਾਂ ਆਪਣੇ ਕੈਫੇ ਦਾ।
ਵਾਹ ਜੀ ਵਾਹ।
ਤੇ ਮੈਂ ਤੁਹਾਨੂੰ ਟ੍ਰੇਨ ਦਾ ਦੱਸ ਰਿਹਾ ਸੀ ਨਾ ਵੀ ਜਿਹੜੀ ਟ੍ਰੇਨ ਦੀ ਟਿਕਟ ਆ ਉਹ ਆਪਣੀ ਲਗਭਗ 2.5 ਤੋਂ 3 ਮਹੀਨੇ ਪਹਿਲਾਂ ਕਰਾ ਲਓ ਤਾਂ ਸੌਖੇ ਰਹੋਗੇ, ਕਿਉਂਕਿ ਸਾਡੀਆਂ 2 ਟਿਕਟਾਂ ਕੈਂਸਲ ਹੋ ਗਈਆਂ ਸੀਗੀਆਂ, ਅਸੀਂ 2 ਮਹੀਨੇ 2.5 ਮਹੀਨੇ ਪਹਿਲਾਂ ਕਰਾ ਰੱਖੀਆਂ ਸੀ ਫਿਰ ਵੀ।
ਸਨੈਪ ਨਹੀਂ ਪਾ ਰਿਹਾ, ਸੇਵ ਕੀਤੀ ਆ
ਇਸ ਕਰਕੇ ਆਪਣੀ ਟਿਕਟ ਹੈ ਜਿਹੜੀ ਕਨਫਰਮ ਪਹਿਲਾਂ 3 ਕੁ ਮਹੀਨੇ ਪਹਿਲਾਂ ਹੀ ਕਰਾ ਲਓ ਤਾਂ ਤੁਹਾਨੂੰ ਆਸਾਨੀ ਰਹਿੰਦੀ ਹੈ ਤੇ ਪੂਰੀ ਸੀਟ ਮਿਲ ਜਾਂਦੀ ਹੈ। ਲੰਬਾ ਸਫ਼ਰ ਹੁੰਦਾ ਆ ਸਾਨੂੰ, ਆਪਾਂ ਨੂੰ 2 ਦਿਨ ਲੱਗ ਗਏ ਪੂਰੇ ਇੱਕ ਹਿਸਾਬ ਦੇ, ਹੈ ਨਾ, ਕਿਉਂਕਿ ਸਾਡੀ ਟ੍ਰੇਨ ਤੁਹਾਨੂੰ ਪਤਾ ਹੀ ਆ ਲਗਭਗ
ਪੂਰੇ। ਯਾਰ ਆਪਾਂ ਰਾਤ ਨੂੰ ਤੁਰੇ ਸੀਗੇ,
5.5 ਘੰਟੇ ਲੇਟ ਆਈ ਆ, 4-5 ਘੰਟੇ।
ਆਪਾਂ ਕਿੰਨੇ ਵਜੇ ਟ੍ਰੇਨ ਆਈ? 8:30 ਵਜੇ ਆਈ ਆਪਣੀ, 8:30 ਆਈ ਆ।
ਹਾਂ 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 ਹਾਂ
ਫਿਰ ਇੱਕ ਦਿਨ ਲੱਗਾ, ਫਿਰ ਆਪਾਂ ਪਹੁੰਚ ਗਏ ਆ ਪੂਰੇ 2 ਵਜੇ, 2:30 ਵਜੇ ਪਹੁੰਚ ਗਏ ਸੀ ਆਪਾਂ।
ਹਾਂ, 2-2:30 ਵਜੇ ਤੇ ਆਪਾਂ ਰਾਤ ਵੀ ਜੇ ਖੱਜਲ ਹੋਏ ਆ।
ਹਾਂ
ਆਪਾਂ ਨੂੰ ਕਮਰਾ ਵੀ ਸਵੇਰੇ 8 ਵਜੇ ਮਿਲਿਆ ਆ। ਕਮਰਿਆਂ ਦਾ ਵੀ ਤੁਹਾਨੂੰ ਚਲੋ ਦੱਸ ਹੀ ਦਈਏ ਵੀ ਇਹ ਕਮਰਾ ਜਿਹੜਾ ਆ ਨਾ ਰਾਤ ਨੂੰ ਨਹੀਂ ਮਿਲਣਾ ਹੈਗਾ। ਜੇ ਤਾਂ ਤੁਸੀਂ ਆਨਲਾਈਨ ਬੁਕਿੰਗ ਕਰਾ ਲਈ ਆ ਤਾਂ ਠੀਕ ਆ, ਨਹੀਂ ਤਾਂ ਇੱਥੇ ਜਦੋਂ ਪਹੁੰਚੋਗੇ ਤਾਂ ਲਗਭਗ 8, 9 ਜਾਂ 10 ਵਜੇ ਤੱਕ ਜਿਹੜੇ ਕਮਰੇ ਆ ਉਹ ਖਾਲੀ ਹੋਣੇ ਸ਼ੁਰੂ ਹੋ ਜਾਂਦੇ ਆ, ਫਿਰ ਤੁਹਾਨੂੰ ਜਿਹੜਾ ਆ ਉਹ ਕਮਰਾ ਮਿਲੂਗਾ, ਉਹ ਅਦਰਵਾਈਜ਼ ਤੁਹਾਨੂੰ ਕਮਰਾ ਨਹੀਂ ਮਿਲੂਗਾ। ਇਸ ਕਰਕੇ ਜੇ ਤੁਸੀਂ ਰਾਤ ਨੂੰ ਪਹੁੰਚ ਰਹੇ ਹੋ ਤਾਂ ਤੁਹਾਨੂੰ ਇੱਥੇ ਕਿਤੇ ਹੈ ਨਾ ਆਰਾਮ ਹੀ ਕਰਨਾ ਪਊਗਾ।
ਦੇਸੀ ਰੋਟੀ ਏਸੀ ਜੋ
ਅਸੀਂ ਸ਼ੈੱਡ ਥੱਲੇ ਸੁੱਤੇ ਸੀ ਇੱਥੇ ਇੱਕ ਜਿੱਦਾਂ ਬਾਬਾ ਨਿਧਾਨ ਸਿੰਘ ਜੀ ਜਿਹੜੀ ਸਰਾਂ ਆ ਉੱਥੇ ਇੱਕ ਸ਼ੈੱਡ ਪਿਆ ਹੋਇਆ ਤੇ ਉਹਦੇ ਥੱਲੇ ਅਸੀਂ ਰਾਤ ਗੁਜ਼ਾਰੀ ਸੀ ਤੇ ਫਿਰ ਸਵੇਰੇ 8, 8:30 ਵਜੇ ਜਾ ਕੇ ਅਸੀਂ ਜਿਹੜਾ ਰੂਮ ਹੈ ਉਹ ਲਿਆ ਸੀਗਾ। ਤੇ ਹੁਣ ਆਪਾਂ ਸੱਚਖੰਡ ਸਾਹਿਬ ਵੱਲ ਜਾ ਰਹੇ ਹਾਂ ਜੀ। ਇਹ ਮਾਰਕੀਟ ਹੈ ਜੀ, ਮਾਰਕੀਟ ਵੀ ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦਾ ਆ। ਆਹ ATM ਦਾ ਬੜਾ ਪੰਗਾ ਆ, ਨਹੀਂ ਨਿਕਲਿਆ ATM ਚੋਂ। ਬਾਈ ਕਿੰਨੇ ਕਢਾਏ ਸੀਗੇ?
2500 ਰੁਪਇਆ ਭਰਾਇਆ।
2500 ਰੁਪਇਆ ਕਢਾਇਆ ਬਾਈ ਨੇ ਤੇ ਕੈਸ਼ ਹੀ ਨਹੀਂ ਨਿਕਲਿਆ, ਸਟਾਫ ਕਢਾਉਣ ਆਏ।
ਪੱਟ ਦਈਏ, ਮੈਂ ਕਿਹਾ ਪੱਟ ਕੇ ਕੱਢ ਦਈਏ।
ਆਹੋ ਚੱਕਣ ਆਇਆ ਨਾ ਉਹਨਾਂ ਨੇ ਆਪਾਂ ਨੇ। ਕਿੱਥੋਂ ਆਇਆ ਬਾਈ?
ਮੈਂ ਤਾਂ ਮੁਕਤਸਰ ਤੋਂ।
ਉਹ ਕੈਮਰੇ ਤੋਂ ਐ ਐਰੋ ਜਿਹਾ ਲਾ ਦੇਣਾ ਜੱਗੀ ਤੇ, ਕਹਿਣਾ ਦੇਖੋ ਜੀ।
ਮੁਕਤਸਰ ਸਾਹਿਬ ਤੋਂ। ਬਾਈ ਮੁਕਤਸਰ ਸਾਹਿਬ ਤੋਂ ਆਇਆ ਤੇ ਬਾਈ ਨੇ ATM ਚੋਂ ਕੈਸ਼ ਕਢਾਇਆ ਤੇ ਕੈਸ਼ ਨਹੀਂ ਨਿਕਲਿਆ।
ਇਹਦਾ ਹੁਣ ਹੱਲ ਯਾਰ ਲੋਕ ਵਾਲੇ ਨੂੰ ਸੱਦਣਾ ਪੈਣਾ।
ਚਲੋ ਇਹ ਤਾਂ ਇਹ ਭਾਜੀ ATM ਦੇ ਜਿਹੜਾ HDFC ਦਾ ਬੈਂਕ ਆ ਉਹ 'ਚ ਕੰਪਲੇਂਟ ਕਰਨੀ ਪੈਣੀ ਜਾ ਕੇ। ਆਪਾਂ ਕਢਾ ਕੇ ਦੇਖੀਏ, 500 ਕਢਾ ਕੇ ਦੇਖੋ ਮੈਂ ਤੇ ਜੇ ਫਸ ਵੀ ਗਿਆ ਤਾਂ ਕੋਈ ਚੱਕਰ ਨਹੀਂ।
ਉਹ ਬਾਈ ਕਹਿੰਦਾ ਨਹੀਂ ਨਿਕਲਣ ਦੇ ਫਿਰ ਐਵੇਂ
ਭਰਾਵਾ ਅੜਿਆ ਹੋਇਆ।
ATM ਹੀ ਫਸ ਗਿਆ, ATM ਨਿਕਲ ਗਿਆ,
ATM ਤਾਂ ਨਿਕਲ ਗਿਆ, ਇੱਥੇ ਪੈਸੇ ਨਹੀਂ ਨਿਕਲੇ।
ਇਧਰ ਕੱਟੇਗਾ ਨਾ ਮੈਸੇਜ ਪੈ ਬੈਗ ਆ ਜਾਣੇ ਭਾਈ ਫੇ।
ਨਹੀਂ ਤਾਂ ਨਿਕਲਿਆ ਨਹੀਂ। ਮੈਂ ਤਾਂ ਡਰਦਾ ਕਢਾ ਕੇ ਨਹੀਂ ਆਇਆ ਮੈਂ।
ਕੀ ਹੋ ਗਿਆ ਵੀ ਵੈਸੇ ਕੱਟ ਗਏ ਪਰ ਨਿਕਲੇ ਨਹੀਂ,
ਹੈਂ? ਨਹੀਂ ਨਹੀਂ, ਉਹਦੇ ਅਕਾਊਂਟ 'ਚੋਂ ਪੈਸੇ ਕੱਟ ਗਏ ਆ ਉਹ
ਉਹ ਵਿੱਚ ਜੇ ਫਸ ਗਈ ਉਹਦੇ ਮਸ਼ੀਨ ਦੇ
ਉਹ ਰਿਫੰਡ ਆ ਜਾਣਗੇ,
ਵਿਚਾਰਾ।
ਰਿਫੰਡ ਆ ਜਾਣਗੇ, ਮੈਂ ਕਹਿ ਕੇ ਆਇਆ,
ਆ ਜਾਣ
ਮੈਂ
ਵਧਾਈ
ਨਾਲ ਦੀ ਨਾਲ
ਤੇ
ਜਾਂਦਾ ਬਾਈ ਨੂੰ।
ਇਹ 10 ਮਿੰਟਾਂ 'ਚ ਰਿਫੰਡ ਆਣਗੇ।
ਕਢਾ ਕੇ ਨਹੀਂ ਆਇਆ, ਮੈਂ ਤੇ ਕਿਹਾ ਆਪਣੇ ਤਿੰਨਾਂ ਜੋਗੇ 5-6 ਹਜ਼ਾਰ ਰੁਪਏ ਕਢਾ ਲਈਏ, ਮੈਂ ਤਾਂ ਡਰਦੇ ਨੇ ਕਢਾਈ ਨਹੀਂ।
ਬਸ ਠੀਕ ਆ, ਹੁਣ ਆਪਾਂ ਇਹਦੇ ਕੋਲ ਖਰਚਣੇ ਪਏ।
ਮੈਂ ਕਿਹਾ ਹੋਰ ATM ਤੋਂ ਜਾ ਕੇ ਕਢਵਾਵਾਂਗੇ।
ਹਾਂ, 6000 ਹੋ ਗਿਆ ਸਾਡਾ ਤੇਰੇ ਕਨੀ।
6000 ਮਾਤਾ ਨੂੰ ਵੀ ਦਊਂਗਾ ਮੈਂ ਵਿੱਚੋਂ।
ਉਹ ਮੁੱਕਰ ਗਿਆ, ਸਾਡੇ ਹਿੱਸਾ ਦੱਸ
ਹਾਂ, ਮੁੱਕਰ ਗਿਆ
ਆ
ਕਿੰਨਾ
ਬਾਈ, ਮੁੱਕਰ ਗਿਆ।
ਕੈਮਰੇ ਸਾਹਮਣੇ ਮੁੱਕਰ ਗਿਆ ਦੇ ਲੋ।
ਆਪਣੇ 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 ਸਿਰ ਤੇ ਘੁੰਮੋ।
ਨਾ ਨਾ ਬਈ ਤਾਂ ਸਹੀ ਆ।
ਨਾ। ਹੁਣ ਤਾਂ ਤੂੰ ਸਾਡਾ ਨਾਮ ਲਈ ਜਾਂਦਾ ਵੀ ਬਾਈ ਹੋਰਾਂ ਵਾਸਤੇ ਕਢਾਏ।
ਨਹੀਂ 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 ਯਾਰ, ਐ ਭਰਾ ਭਰਾ ਇਕੱਠੇ ਆਏ ਯਾਰ, ਇਕੱਠੇ ਖਰਚਾ ਕਰਾਂਗੇ, ਐ ਕਿਵੇਂ ਕਿਵੇਂ ਆ ਨਾ ਵੀ। ਹਾਂ, ਆਪਾਂ ਹੋਰ ATM ਲੱਭਦੇ ਆ ਕੋਈ, ਉੱਥੋਂ ਕਢਾਉਂਦੇ ਆ ਸਾਹਮਣੇ।
ਉਧਰਲੇ ਪਾਸੇ ਆ, ਗਲੀ ਮੁੜ ਕੇ ਆ।
ਫਿਰ ਆਪਾਂ ਤਖਤ ਸਾਹਿਬ ਤੇ ਆ ਵੀ ਗਏ ਹੈਂ।
ਹਾਂ, ਬਸ ਫਰੰਟ ਤੇ ਹੀ ਆ, ਕਿੰਨੀ ਕੁ ਦੂਰ ਆ?
ਉਹ ਜੇ ਤਾਂ ਇਹਦੇ 1 ਮਿਲੀਅਨ ਹੋ ਗਏ,
ਆ ਵੀਡੀਓ ਤੇ।
ਹਾਂ, ਕੀ ਦੱਸ ਪਏ, ਕੀ ਕਹੇਗਾ?
ਅੱਛਾ, ਜੇ ਆ ਵੀਡੀਓ ਤੇ 1 ਮਿਲੀਅਨ ਵਿਊ ਆ ਗਿਆ ਨਾ, ਤੇ ਆ ਬੰਦਿਆਂ ਦੇ ਅੱਧੇ ਪੈਸੇ ਜਿੰਨੇ ਕਿ ਤੋਂ ਕਮਾਏ ਗਏ, ਅੱਧੇ ਪੈਸੇ ਤੁਹਾਡੇ, ਚੱਕੋ।
ਹਾਂ, ਚੱਲ ਬਾਈ, ਲਾਈਵ ਕਹਿਤਾ।
ਲੈ ਠੀਕ ਆ, ਹੈ ਲਾਈਵ ਕਹਿਤਾ, ਹੈ ਲਾਈਵ ਕਹਿਤਾ।
ਸੱਚਖੰਡ ਆ ਕੇ ਆਹ ਗੱਲ ਕਹੀ ਮੁੱਕਰੀ ਨਾ ਹਨਾ।
ਹਾਂ, ਮਤਲਬ ਕਿ ਤੁਹਾਡੇ ਤਿੰਨਾਂ 'ਚ ਵੰਡ ਦਾਂਗੇ ਅੱਧੇ ਅੱਧੇ ਮੇਰੇ।
ਹਾਂ ਬਸ ਠੀਕ ਆ, ਬਸ ਸਹੀ ਆ। ਨਹੀਂ ਉਹ ਤਾਂ ਅਸੀਂ ਲੈ ਲੈਣੇ ਨੇਗੇ, ਉਹ ਤਾਂ ਅਸੀਂ ਆਪੇ ਲੈ ਲਾਂਗੇ।
ਹਾਂ ਬਸ ਠੀਕ ਹੈ ਨਾ, ਹਾਂ ਬਸ ਠੀਕ ਆ। ਹਾਂ, ਇਹਨਾਂ ਨੇ ਡਨ ਕਰਤੀ, 1 ਮਿਲੀਅਨ ਵਿਊ ਹੋਣਾ ਚਾਹੀਦਾ ਇਸ ਵੀਡੀਓ ਤੇ ਬਸ।
ਹਾਂ,
ਚਲੋ ਆਪਾਂ ਪੈਸੇ
ਆਊਗਾ, ਟੈਨਸ਼ਨ ਨਾ ਲੈ।
ਹਾਂ।
ਕਢਾ ਲਈਏ ਯਾਰ, ਮਖੌਲ ਨਾਲ ਮਖੌਲ ਰਿਹਾ। ਇਹ ਮਖੌਲ ਵੀ ਕਰ ਜਾਂਦਾ ਹੁੰਦਾ ਮੈਂ ਵੀਡੀਓ 'ਚ ਕਈ ਵਾਰੀ, ਹੈਨਾ।
ਤੇ ਆਓ ਹੁਣ ਦਰਸ਼ਨ ਕਰਦੇ ਹਾਂ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ। ਇਹ ਉਹ ਪਾਵਨ ਸਥਾਨ ਹੈ ਜਿੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀ ਅਤੇ ਮੁਖੋਂ ਉਚਾਰਿਆ ਸੀ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸੇ ਸਥਾਨ ਤੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀ ਅਤੇ ਇਸੇ ਸਥਾਨ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾ ਗਏ ਸੀ। ਜਦੋਂ ਆਪਾਂ ਦਰਸ਼ਨੀ ਡਿਉਢੀ ਦੇ ਵਿੱਚੋਂ ਦਰਬਾਰ ਸਾਹਿਬ ਵੱਲ ਨੂੰ ਐਂਟਰ ਕਰਦੇ ਹਾਂ ਤਾਂ ਇੱਕ ਹੱਥ ਨੂੰ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਅਤੇ ਦੂਜੇ ਹੱਥ ਨੂੰ ਜਿਹੜਾ ਆ ਆਪਾਂ ਜਿਹੜੀ ਵੀ ਅਰਦਾਸ ਕਰਵਾਉਣੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ, ਉਹ ਆਪਣੀ ਸੇਵਾ ਹੈ, ਉਹ ਭੇਟਾ ਇੱਥੇ ਜਮ੍ਹਾਂ ਕਰਵਾ ਕੇ, ਪਰਚੀ ਕਟਵਾ ਕੇ ਅਤੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਅਰਦਾਸ ਕਰਵਾ ਸਕਦੇ ਹਾਂ। ਅਤੇ ਸਾਹਮਣੇ ਜਿਹੜਾ ਤੁਸੀਂ ਇਸ ਵੇਲੇ ਨਿਸ਼ਾਨ ਸਾਹਿਬ ਲੱਗਿਆ ਦੇਖ ਰਹੇ ਹੋ, ਇਸੇ ਸਥਾਨ 'ਤੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀ। ਅਤੇ ਗੁਰਦੁਆਰਾ ਸਾਹਿਬ ਨੂੰ ਪੂਰੇ 6 ਗੇਟ ਲੱਗਦੇ ਨੇ ਜੀ। 2 ਗੇਟ ਮੋਹਰੇ ਵਾਲੀ ਸਾਈਡ ਨੇ, 2 ਗੇਟ ਬੈਕ ਸਾਈਡ ਨੇ ਅਤੇ 2 ਜਿਹੜੇ ਗੇਟ ਨੇ ਉਹ ਆਸੇ-ਪਾਸੇ ਨੇ। ਹਰ ਇੱਕ ਗੇਟ ਨੂੰ ਅਲੱਗ ਨੰਬਰ ਦਿੱਤਾ ਹੋਇਆ, 1 ਨੰਬਰ ਤੋਂ ਲੈ ਕੇ 6 ਨੰਬਰ ਤੱਕ ਦੇ ਜਿਹੜੇ ਗੇਟ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਬਣੇ ਹੋਏ ਨੇ। ਅਤੇ ਆਪਾਂ ਸਭ ਜਾਣਦੇ ਹਾਂ ਕਿ ਜਿਹੜੇ ਗੁਰਦੁਆਰਾ ਸਾਹਿਬ ਨੇ, ਪੁਰਾਤਨ ਗੁਰਦੁਆਰਾ ਸਾਹਿਬ ਨੇ, ਹਰ ਇੱਕ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਨਿਭਾਈ ਗਈ ਹੈ। ਸੋਨੇ ਦੀ ਮੀਨਾਕਾਰੀ ਦਾ ਕੰਮ ਹੋਵੇ ਚਾਹੇ ਗੁਰਦੁਆਰਾ ਸਾਹਿਬ ਦੇ ਨਿਰਮਾਣ ਦਾ ਕੰਮ ਹੋਵੇ, ਉਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਹੀ ਸ਼ੁਰੂ ਕਰਵਾਇਆ ਗਿਆ ਸੀ। ਅਤੇ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਜਿਹੜੀ ਨਿਰਮਾਣ ਦੀ ਸੇਵਾ ਹੈ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੇ ਲਈ ਸੀ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਸਥਾਨ 'ਤੇ ਆ ਕੇ ਸੇਵਾ ਸ਼ੁਰੂ ਕਰਵਾਈ ਤਾਂ ਇੱਥੇ ਜਿਹੜੇ ਪੁਜਾਰੀ ਸੀਗੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਹੋਇਆ ਕਿ ਮੇਰਾ ਕੋਈ ਵੀ ਅੰਤਿਮ ਸਥਾਨ ਨਾ ਬਣਾਇਆ ਜਾਵੇ, ਕਿਉਂਕਿ ਜੇ ਕੋਈ ਮੇਰਾ ਅੰਤਿਮ ਸਥਾਨ ਬਣਾਏਗਾ ਤਾਂ ਉਹਦਾ ਜਿਹੜਾ ਹੈ ਉਹ ਸਰਵਨਾਸ਼ ਹੋ ਜਾਏਗਾ। ਪਰ ਫਿਰ ਵੀ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਪੁਜਾਰੀਆਂ ਨੂੰ ਆਖਿਆ ਸੀ ਕਿ ਮੇਰਾ ਵੰਸ਼ ਰਵੇ ਜਾਂ ਨਾ ਰਵੇ, ਪਰ ਇੱਕ ਸਿੱਖ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਹੈ ਕਿ ਮੇਰੇ ਗੁਰੂ ਦਾ ਵੀ ਅਸਥਾਨ ਹੋਵੇ।
ਮੇਰੇ ਪਿਓ ਦਾ ਵੀ ਕੋਈ ਘਰ ਹੋਵੇ। ਇਸ ਕਰਕੇ ਉਹਨਾਂ ਨੇ ਫਿਰ ਇਸ ਸਥਾਨ 'ਤੇ ਜਿਹੜਾ ਸੇਵਾ ਸ਼ੁਰੂ ਕਰਵਾਈ। ਉਹਨਾਂ ਨੇ ਪੰਜਾਬ ਤੋਂ ਜਿਹੜੇ ਨੇ ਕਾਰੀਗਰ ਬੁਲਾਏ, ਜਿਹੜੇ ਬਹੁਤ ਹੀ ਵਧੀਆ ਕੰਮ ਜਾਣਦੇ ਸੀਗੇ। ਅਤੇ ਕਿਹਾ ਇਹ ਵੀ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਇਸ ਸਥਾਨ 'ਤੇ 10 ਮੰਜ਼ਿਲਾ ਇਮਾਰਤ ਬਣਾਉਣ ਦੀ ਜਿਹੜੀ ਸੇਵਾ ਹੈ ਉਹ ਸ਼ੁਰੂ ਕਰਵਾਈ ਸੀ ਅਤੇ ਉਹਨਾਂ ਨੇ ਇਸ ਸਥਾਨ ਦੀ ਜਿਹੜੀ ਨੀਂਹ ਹੈ ਬਹੁਤ ਹੀ ਮਜ਼ਬੂਤ ਅਤੇ ਬਹੁਤ ਹੀ ਪੱਕੀ ਅਤੇ ਬਹੁਤ ਹੀ ਵੱਡੀ ਰੱਖੀ ਸੀ। ਪਰ ਜੋ ਜਿੱਦਾਂ ਅਕਾਲ ਪੁਰਖ ਨੂੰ ਮਨਜ਼ੂਰ, ਅਕਾਲ ਪੁਰਖ ਦਾ ਜਿਹੜਾ ਭਾਣਾ ਹੈ ਉਹਨੂੰ ਮੰਨਦੇ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਨੇ ਉਹ ਸਵਰਗਵਾਸ ਕਰ ਜਾਂਦੇ ਨੇ, ਉਹਨਾਂ ਦਾ ਜਿਹੜਾ ਹੈ ਉਹ ਦੇਹਾਂਤ ਹੋ ਜਾਂਦਾ ਅਤੇ ਫਿਰ ਜਿੰਨੇ ਵੀ ਕਾਰੀਗਰ ਇੱਥੇ ਸੇਵਾ ਵਾਸਤੇ ਆਏ ਹੁੰਦੇ ਨੇ ਉਹ ਸਾਰੇ ਜਿਹੜਾ ਹੈ ਪੰਜਾਬ ਵਾਪਸ ਪਰਤ ਜਾਂਦੇ ਨੇ ਅਤੇ ਉਦੋਂ ਜਿਹੜਾ ਗੁਰਦੁਆਰਾ ਸਾਹਿਬ ਦਾ ਕੰਮ ਹੈ ਉਹ ਪਹਿਲੀ ਮੰਜ਼ਿਲ ਤੱਕ ਹੀ ਪਹੁੰਚਿਆ ਹੁੰਦਾ ਅਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਉਹ ਇੱਕ ਮੰਜ਼ਿਲ ਹੈ। ਮਹਾਰਾਜਾ ਰਣਜੀਤ ਸਿੰਘ ਨੇ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਉਹ 10 ਮੰਜ਼ਿਲਾ ਬਣਾਉਣ ਦੀ ਜਿਹੜੀ ਸੇਵਾ ਹੈ ਉਹ ਲਈ ਸੀ, ਪਰ ਅਕਾਲ ਪੁਰਖ ਨੂੰ ਜਿਹੜਾ ਭਾਣਾ ਮਨਜ਼ੂਰ ਹੈ, ਜਿੱਦਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਹੋਏ ਸੀ ਕਿ ਮੇਰਾ ਕੋਈ ਵੀ ਅੰਤਿਮ ਸਥਾਨ ਨਾ ਹੋਵੇ, ਅਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦਾ ਅੰਤਿਮ ਸਥਾਨ ਬਣਵਾਇਆ ਅਤੇ ਉਹਨਾਂ ਦਾ ਜਿਹੜਾ ਵੰਸ਼ ਹੈ ਉਹ ਨਸ਼ਟ ਹੋ ਗਿਆ ਸੀ। ਅਤੇ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਸੀਗਾ, ਅਤੇ ਹਰ ਰੋਜ਼ ਸਵੇਰੇ 2:30 ਵਜੇ ਗੁਰਦੁਆਰਾ ਸਾਹਿਬ ਦੇ ਵਿੱਚ ਗਾਗਰ ਦੀ ਜਿਹੜੀ ਸੇਵਾ ਹੈ ਉਹ ਨਿਭਾਈ ਜਾਂਦੀ ਹੈ ਜੀ। ਗੋਦਾਵਰੀ ਨਦੀ ਤੋਂ ਗਾਗਰ ਦੀ ਸੇਵਾ ਜਿਹੜੀ ਹੈ ਉਹ ਲੈ ਕੇ ਆਈ ਜਾਂਦੀ ਹੈ। 2:30 ਵਜੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਸੇਵਾਦਾਰ ਜਿਹੜੇ ਨੇ ਗੋਦਾਵਰੀ ਨਦੀ ਵੱਲ ਜਾਂਦੇ ਨੇ ਅਤੇ ਉਹਨਾਂ ਦੇ ਨਾਲ ਸੰਗਤਾਂ ਜਾਂਦੀਆਂ ਨੇ, ਰਸਤੇ ਵਿੱਚੋਂ ਵੀ ਸੰਗਤਾਂ ਜੁੜਦੀਆਂ ਨੇ ਅਤੇ ਲਗਭਗ 30 ਕੁ ਮਿੰਟਾਂ ਦੇ ਵਿੱਚ ਵਿੱਚ ਜਿਹੜਾ ਆ ਗਾਗਰ ਵਾਪਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਜਾਂਦੀ ਹੈ। ਅਤੇ ਗਾਗਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਚੱਲਦੀ ਆ ਰਹੀ ਹੈ ਅਤੇ ਉਸੇ ਸੇਵਾ ਨੂੰ ਹੀ ਮੁੱਖ ਰੱਖਦੇ ਹੋਏ ਇਹ ਜਿਹੜੀ ਸੇਵਾ ਹੈ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨਿਭਾਈ ਜਾਂਦੀ ਹੈ। ਅਤੇ ਹਰ ਰੋਜ਼ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਆਰਤੀ ਹੁੰਦੀ ਹੈ ਜੀ। ਆਰਤੀ ਤੋਂ ਉਪਰੰਤ ਗੁਰਦੁਆਰਾ ਸਾਹਿਬ ਦੇ ਵਿੱਚ ਪੁਰਾਤਨ ਜਿਹੜੇ ਸ਼ਸਤਰ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੀਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਛੋਟੀ ਕਿਰਪਾਨ, ਮਹਾਰਾਜਾ ਰਣਜੀਤ ਸਿੰਘ ਦੇ ਸ਼੍ਰੀ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਨੇ। ਅਤੇ ਹਰ ਰੋਜ਼ 11:30 ਵਜੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦਾਲ ਦਾ ਲੰਗਰ ਜਿਹੜਾ ਹੈ ਉਹ ਚਲਾਇਆ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਰਾ ਵੇਰਵੇ ਨਾਲ ਇਤਿਹਾਸ ਅਸੀਂ ਤੁਹਾਨੂੰ ਦੱਸਿਆ ਹੈ। ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਹੈ। ਆਪਣੀਆਂ ਆਪਣੀਆਂ ਸਰਾਵਾਂ ਬਣੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦੇ ਪ੍ਰਬੰਧ ਲਈ। ਬਾਕੀ ਇੱਕ ਅਲੱਗ ਤੋਂ ਅਸੀਂ ਵਲੋਗ ਅਪਲੋਡ ਕਰਾਂਗੇ ਜਿਹਦੇ ਵਿੱਚ ਜਿੰਨਾ ਵੀ ਖਰਚਾ ਆਉਂਦਾ ਹੈ, ਜਿੰਨਾ ਵੀ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਿਸ ਤਰ੍ਹਾਂ ਆਉਣਾ ਹੈ, ਕਿਹੜੀ ਟ੍ਰੇਨ 'ਤੇ ਆਈਏ ਜਾਂ ਆਪਣੇ ਵਹੀਕਲ 'ਤੇ ਆਈਏ ਜਾਂ ਟ੍ਰੇਨ 'ਤੇ ਆਈਏ, ਇਹ ਵੀ ਅਸੀਂ ਅਗਲੇ ਵਲੋਗ ਦੇ ਵਿੱਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸ਼ੇਅਰ ਕਰਾਂਗੇ। ਅਤੇ ਕਿੰਨਾ ਕੁ ਖਰਚਾ ਜਿਹੜਾ ਹੈ ਆਪਾਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਹੈ, ਰੂਮ ਦਾ ਕੀ ਰੈਂਟ ਹੈ ਜਾਂ ਮਾਰਕੀਟ ਦੇ ਵਿੱਚ ਕੀ ਖਰਚਾ ਹੁੰਦਾ ਹੈ, ਸਾਰਾ ਜਿਹੜਾ ਵੇਰਵੇ ਨਾਲ ਤੁਹਾਨੂੰ ਅਸੀਂ ਸਮਝਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਜਿਹੜੀਆਂ ਨੇ ਇਸ ਸਥਾਨ ਦੇ ਦਰਸ਼ਨ ਕਰ ਸਕਣ ਅਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਹੋ ਸਕਣ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।